ਇਹ ਆਪਾਂ ਆਏ ਆ ਸਪੋਟ ਲਾਈਟ, ਇੱਥੋਂ ਆਪਾਂ ਕੱਪੜੇ ਖਰੀਦਣੇ ਆ, ਸੂਟ। ਤੇ ਮੈਂ ਦਿਖਾਉਣੀ ਆ ਕਿ ਕਿੰਨੇ ਸੂਟ ਨੇ ਸਾਡੇ ਇੰਡੀਆ ਵਾਂਗ ਇੱਥੇ। ਆਹ ਤੇ ਦੂਸਰਾ ਸਮਾਨ ਹੀ ਆ ਸਾਰਾ। ਤੇ ਮੈਂ ਸੂਟਾਂ ਲਾਗੇ ਦਿਖਾਉਣੀ ਆ ਕਿ ਬਹੁਤ ਸੂਟ ਨੇ ਇੱਥੇ। ਇਹ ਸਾਰੇ ਸੂਟ ਹੀ ਨੇ ਬਸ, ਬਹੁਤ ਜ਼ਿਆਦਾ ਹੀ ਨੇ। ਆ ਬਾਕੀ ਵੀ ਸਮਾਨ ਆ, ਪੇੜ ਪੌਦੇ ਵਗੈਰਾ। Australia spot light. ਇਹ ਗੱਦੀਆਂ ਵਗੈਰਾ। ਹੁਣ ਮੈਂ ਕੱਪੜਿਆਂ ਕੋਲ ਚੱਲੀ ਆਂ। ਬਹੁਤ ਸਮਾਨ ਆ ਵੈਸੇ ਤੇ, ਪਰ ਮੈਂ ਕੱਪੜਿਆਂ ਦੀ ਦਿਖਾਉਣੀ ਤੁਹਾਨੂੰ ਕਿ ਕੱਪੜੇ ਕਿੰਨੇ ਨੇ, ਸੂਟ ਕਿੰਨੇ ਨੇ, ਜਿਹੜੇ ਜਨਾਨੀਆਂ ਦੇ ਬਿਲਕੁਲ। ਫੇਰ ਸੂਟਾਂ ਕੋਲ ਆ ਗਏ ਆ। ਆ ਵੇਖੋ ਸੂਟਾਂ ਦੀ ਵੈਰਾਈਟੀ, ਬਹੁਤ ਸੂਟ ਨੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੂਟ ਨੇ, ਜਿਹੜਾ ਵੇਖ ਕੇ ਦਿਲ ਖੁਸ਼ ਹੋ ਜਾਂਦਾ ਹੈ ਜਦੋਂ ਸੂਟਾਂ। ਇਹ ਲਾਈਨਿੰਗ ਨੇ ਸਾਰੀਆਂ, ਸੂਟਾਂ ਦੇ ਥੱਲੇ ਲਾਉਣ ਵਾਸਤੇ ਲਾਈਨਿੰਗ ਨੇ। ਤੇ ਇਹ ਸਭ ਸੂਟ ਨੇ, ਇੰਨੇ ਸੂਟ ਨੇ। ਮੈਂ ਤੇ ਜਦੋਂ ਅੰਮ੍ਰਿਤਸਰ ਜਾਂਦੀ ਹਾਂ ਨਾ, ਤੇ ਮੈਂ ਘੱਟੋ ਘੱਟ ਪੰਜ ਛੇ ਸੂਟ ਲੈ ਕੇ ਆਉਂਦੀ ਸੀ, ਤੇ ਫਿਰ ਜਿਹਨੂੰ ਜਿਹਨੂੰ ਪਸੰਦ ਸੀ ਆਪਾਂ ਸਾਰੇ ਸੂਟ ਵੰਡ ਲੈਂਦੇ ਹਾਂ। ਪਰ ਇੱਥੇ ਤੇ ਹੁਣ ਮੈਂ ਆਪਣੇ ਜੋਗੇ ਹੀ ਲੈ ਕੇ ਜਾਣੇ, ਕਿਉਂਕਿ ਕਿਸੇ ਨੇ ਵੰਡਣੇ ਨਹੀਂ ਮੇਰੇ ਨਾਲ। ਬਹੁਤ ਸੂਟ ਨੇ, ਬਹੁਤ, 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 ਬਹੁਤ। ਦਿਲ ਖੁਸ਼ ਹੋ ਜਾਂਦਾ ਵੇਖ ਕੇ ਕਿ ਆਹ ਵੀ ਲੈ ਜਾਈਏ, ਆਹ ਵੀ ਲੈ ਜਾਈਏ, ਆਹ ਵੀ ਲੈ ਜਾਈਏ। ਇਹ ਆਸਟ੍ਰੇਲੀਆ 'ਚ ਜੇ ਸੂਟਾਂ ਦੀ ਮਾਰਕੀਟ, ਜਿੱਥੇ ਬਹੁਤ ਸੂਟ ਨੇ। ਆਪਾਂ ਕਹਿ ਦਿੰਨੇ ਆ ਕਿ ਬਾਹਰ ਲੋਕੀ ਸੂਟ ਨਹੀਂ ਪਾਉਂਦੇ, ਪਰ ਆ ਵੇਖੋ, ਸਾਰੇ ਲੋਕ ਪਾਉਂਦੇ ਹੀ ਆ ਤੇ ਤਾਂ ਹੀ ਇੰਨੇ ਸੂਟ ਨੇ। ਆ ਵੇਖੋ, ਆਹ ਨੇ, ਇਹ ਪੈਂਟ ਸੂਟ ਨੇ, ਇਹ ਸਾਰੇ ਸੂਟ ਹੀ ਨੇ। ਕਿਉਂਕਿ ਜਦੋਂ ਕੁੜੀਆਂ ਚਲ ਜਾਂਦੀਆਂ ਵਾ ਨਾ, ਸੂਟਾਂ ਵਾਲੀ ਦੁਕਾਨ ਤੇ, ਫਿਰ ਉਹਨਾਂ ਦਾ ਦਿਲ ਖੁਸ਼ ਹੋ ਜਾਂਦਾ ਸੂਟ ਵੇਖ ਕੇ। ਇਹ ਸਭ ਸੂਟ ਹੀ ਨੇ। ਆਹ ਦੇਖੋ, ਬਹੁਤ ਸਾਰੇ ਸੂਟ ਮੈਂ ਤੁਹਾਨੂੰ ਦਿਖਾਏ ਨਹੀਂ ਤੇ ਬਹੁਤ ਜ਼ਿਆਦਾ ਬਾਕੀ ਨੇ। ਆਹ ਵੇਖੋ, ਇਹ ਸਭ ਸੂਟ ਹੀ ਨੇ। ਤੇ ਦਿਲ ਕਰਦਾ ਕਿ ਤਿੰਨ ਚਾਰ ਤੇ ਲੈ ਕੇ ਜਾਊਂਗਾ, ਤਿੰਨ ਚਾਰ ਲੈ ਕੇ ਜਾਈਏ। ਤੇ ਹੈ ਵੀ ਸਾਰੇ ਕਾਟਨ ਹੀ ਬੇਸ ਆ। ਤੇ ਬਾਕੀ ਜਿਹੜੇ ਆਹ ਵੇਖੋ, ਬਹੁਤ ਜ਼ਿਆਦਾ ਇਹ ਕੁੜਤੇ ਪਜਾਮੇ ਨੇ, ਜੈਂਟਸ ਕੁੜਤੇ ਪਜਾਮੇ, ਇਹ ਜੈਂਟਸ ਸਭ ਕੁੜਤੇ ਪਜਾਮੇ। ਜਿਵੇਂ ਆਪਾਂ ਕਹਿੰਦੇ ਆ ਕਿ ਬਾਹਰ ਕੋਈ ਪਾਉਂਦਾ ਨਹੀਂ ਸੂਟ ਜਾਂ ਇਹ ਕੱਪੜੇ, ਕੁੜਤੇ ਪਜਾਮੇ। ਆਹ ਵੇਖੋ, ਪੱਗਾਂ ਵੀ ਬਹੁਤ ਨੇ ਇੱਥੇ। ਜਿਸ ਤਰ੍ਹਾਂ ਆਪਾਂ ਇੰਡੀਆ ਜਾਂਦੇ ਆ ਲੈਣ ਵਾਸਤੇ ਕੱਪੜੇ। ਬਸ ਆਹ ਵੇਖੋ ਕਿੰਨੇ, ਮੈਂ ਤੁਹਾਨੂੰ ਜਲਦੀ ਜਲਦੀ ਸਾਰੀ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਨਾ ਹੋਵੇ। ਆਹ ਦੇਖੋ, ਬਹੁਤ ਜ਼ਿਆਦਾ ਸੂਟ ਨੇ। ਇਹ ਸਪੋਟ ਲਾਈਟ ਆ, ਜਿੱਥੋਂ ਆਪਾਂ ਕੱਪੜੇ ਖਰੀਦਣ ਵਾਸਤੇ, ਬੱਚਿਆਂ ਦੀਆਂ ਫਰਾਕਾਂ ਬਣਾਉਣੀਆਂ ਹੋਣ ਜਾਂ ਨਾਈਟ ਸੂਟ ਬਣਾਉਣੇ ਹੋਣ ਜਾਂ ਮੈਂ ਬੱਚਿਆਂ ਦੇ ਪਜਾਮੇ ਗਰਮੀਆਂ ਵਾਸਤੇ ਬਣਾਉਣੇ ਹੋਣ, ਫਿਰ ਮੈਂ ਇੱਥੋਂ ਆਪਾਂ ਕੱਪੜੇ ਲੈ ਕੇ ਜਾਂਦੇ, ਆਪਣੇ ਸੂਟ ਵੀ। ਬਸ ਆਹ ਵੇਖੋ, ਇਹ ਸਾਰੀ ਇਲਾਸਟਿਕ ਜਿਹੜੀ ਆਪਾਂ ਪਜਾਮਿਆਂ 'ਚ ਪਾਉਂਦੇ ਆ, ਪਜਾਮਿਆਂ 'ਚ ਪਾਉਂਦੇ ਆ, ਇਹ ਸਾਰੀ ਇਲਾਸਟਿਕ ਹੀ ਆ ਇੱਥੇ। ਆਹ ਦੇਖੋ ਉੱਨ, ਉੱਨ। ਆਹ ਵੇਖੋ ਉੱਨ, ਕਿੰਨੇ ਕਲਰ ਨੇ ਵੂਲ ਦੇ ਵਿੱਚ, ਹਨਾ। ਆਪਾਂ ਕਹਿ ਦਿੰਨੇ ਆ ਕਿ ਸ਼ਾਇਦ ਇੰਡੀਅਨ ਲੋਕ ਹੀ ਕੰਮ ਕਰਦੇ ਆ। ਆਹ ਵੇਖੋ, ਇਹ ਗੋਰੇ ਬਹੁਤ ਬਹੁਤ ਸੋਹਣੇ ਸਵੈਟਰ ਬਣਾਉਂਦੇ ਆ। ਗੋਰੀਆਂ ਲੈਣ ਵਾਸਤੇ ਵੂਲ ਸਿਲਾਈਆਂ ਆਉਂਦੀਆਂ ਨੇ ਤੇ ਬਹੁਤ ਸੋਹਣੇ ਸਵੈਟਰ ਇਹ ਕਰੋਸ਼ੀਏ ਦੇ ਟਾਈਪ ਦੇ ਤਿਆਰ ਕਰਦੇ ਆ, ਬਹੁਤ ਸੋਹਣੇ ਸੋਹਣੇ। ਤੇ ਉਹਨੇ ਕਈ ਤੇ ਗੋਰਿਆਂ ਨੂੰ ਸਿਲਾਈ ਵੀ ਗੋਰਿਆਂ ਨੂੰ ਬਹੁਤ ਵਧੀਆ ਆਉਂਦੀ ਕਰਨੀ। ਉਹ ਆਪਣੇ ਜਿਵੇਂ ਕੁੜਤੀਆਂ ਬਣਾਉਣੀਆਂ ਨੇ, ਆਪਣਾ ਉੱਪਰ ਵਾਲਾ ਬਣਾਉਣਾ ਵਾ ਕਮੀਜ਼, ਆਹ ਵੇਖੋ, ਇਹ ਸਾਰੀ ਵੂਲ ਆ ਤੇ ਉਹ ਸਭ ਆਪ ਤਿਆਰ ਕਰਦੇ ਆ। ਪਰ ਆਪਾਂ ਨੂੰ ਲੱਗਦਾ ਕਿ ਸ਼ਾਇਦ ਉਹ ਰੈਡੀਮੇਡ ਹੀ ਪਾਉਂਦੇ ਆ। ਆਹ ਸਭ ਆਪ ਤਿਆਰ ਕਰਦੇ। ਵੇਖੋ ਵੂਲ ਕਿੰਨੀ ਆ, ਸਾਰੇ ਵੂਲਨ ਦੇ ਆਪ ਬਣਾਉਂਦੇ ਆ। ਆਹ ਵੇਖੋ, ਬਹੁਤ ਵੱਡਾ ਇਹ ਹੈਗਾ ਆ, ਜਿੱਥੇ ਬਹੁਤ ਤਰ੍ਹਾਂ ਦੀ ਵੂਲ ਹੀ ਆ ਬਸ। ਬਹੁਤ ਵੱਡਾ ਕੈਬਿਨ ਆ ਜਿੱਥੇ ਸਾਰੀ ਵੂਲ ਹੀ ਲੱਗੀ ਆ। ਆਹ ਵੇਖੋ ਏਦਾਂ ਸਾਰੇ, ਹਾਂ, ਇਹ ਸਾਰੀਆਂ ਸੂਈਆਂ ਜਿਹੜੀਆਂ ਆਪਾਂ ਮਸ਼ੀਨ ਨੂੰ ਲਗਾਉਂਦੇ ਆ, ਮਸ਼ੀਨ ਨੂੰ ਲਾਉਣ ਵਾਲੀਆਂ ਸਭ ਸੂਈਆਂ ਦੇ ਪੈਕਟ ਆ। ਆਹ ਸੂਈਆਂ ਨੇ ਸਵੈਟਰ ਸੀਣ ਵਾਲੀਆਂ, ਦੂਜੀਆਂ ਏਦਾਂ ਪੈਕਿੰਗ ਦੇ ਵਿੱਚ ਤੁਹਾਨੂੰ ਮਿਲਣੀਆਂ ਨੇ ਸਾਰੀਆਂ। ਇਹ ਕੋਈ 5 ਡਾਲਰ ਦਾ ਪੈਕਟ ਆ, ਕੋਈ 6 ਡਾਲਰ ਦਾ ਪੈਕਟ ਆ। ਇਸ ਤਰ੍ਹਾਂ ਏਦਾਂ ਪੈਕਟ ਦੇ ਵਿੱਚ ਬੰਦ ਨੇ ਸਾਰੀਆਂ ਸੂਈਆਂ ਦਾ, 16 ਨੰਬਰ ਦੀ, 14 ਨੰਬਰ ਦੀ, 18 ਨੰਬਰ ਦੀ, ਇਹ ਸਾਰੀਆਂ। ਇਹ ਵੇਖੋ ਬਟਨ, ਇਹ ਬਟਨ ਨੇ। ਇਹ ਸਾਰੇ ਪਾਈਪਿੰਗ ਲਗਾਉਣ ਵਾਸਤੇ। ਕਿ ਸਾਨੂੰ ਲੱਗਦਾ ਕਿ ਬਾਹਰੋਂ ਕੋਈ ਸਮਾਨ ਇਦਾਂ ਦਾ ਨਹੀਂ ਮਿਲਦਾ, ਲੇਕਿਨ ਆਹ ਵੇਖੋ ਕਿ ਸਭ ਕੁਝ ਆਹ ਰੀਲਾਂ ਨੇ ਵੱਡੀਆਂ ਵੱਡੀਆਂ, ਜਿਵੇਂ ਆਪਾਂ ਕੋਈ ਗੱਦੀਆਂ ਸਿਲਾਈ ਕਰਨੀਆਂ ਨੇ, ਸਰ੍ਹਾਣੇ ਸਿਲਾਈ ਕਰਨੇ ਆ, ਉਹਨਾਂ ਵਾਸਤੇ ਵੱਡੀ ਪੈਕਿੰਗ। ਆਹ ਰੀਲਾਂ ਨੇ, ਇਹ ਸਭ ਰੀਲਾਂ ਨੇ। ਇਹ ਹਰ ਜਗ੍ਹਾ ਤੇ ਆਹ ਦੇਖੋ ਰੀਲਾਂ ਇਵੇਂ ਲੱਗੀਆਂ ਨੇ। ਆਪਾਂ ਕਲਰ ਮੈਚ ਕਰਕੇ ਤੇ ਆਪਾਂ ਰੀਲਾਂ ਲੈ ਲੈਣੀਆਂ ਨੇ, ਜਿਹੜਾ ਵੀ ਸਾਨੂੰ ਕਲਰ ਦੀ ਰੀਲ ਚਾਹੀਦੀ ਹੈ। ਇਸ ਤਰ੍ਹਾਂ ਇਹ ਰਬੜ ਬੈਂਡ। ਇੱਧਰ ਆ ਵੇਖੋ ਜਿੱਪ, ਸਾਰੀਆਂ ਜਿੱਪਾਂ ਲੱਗੀਆਂ ਨੇ। ਆਹ ਸਾਰੀਆਂ ਜਿੱਪਾਂ ਹੀ ਨੇ।
ਇਹ ਮੈਂ ਵੀਡੀਓ ਦਾ ਇੱਥੇ ਐਂਡ ਕਰ ਰਹੀ ਹਾਂ। ਮੈਨੂੰ ਉਮੀਦ ਹੈ ਕਿ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਰਹੂਗੀ।